ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਜੀ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਅੱਜ ਜਿਵੇਂ ਕਿ Amritpal Mehron ਦੇ ਨੂੰ ਹਰ ਰੋਜ਼ ਧਮਕੀਆਂ ਆ ਰਹੀਆਂ, ਕਦੇ ਕਿਤੋਂ ਕਦੇ ਕਿਤੋਂ, ਜੋ ਕਿ ਵੀ ਹੁਣ ਆਪਾਂ ਨੂੰ ਪਤਾ ਜੋ ਬਲਬੀਰ ਸਿੰਘ ਬਾਬਾ ਨੇ ਆ ਜਥੇਬੰਦੀਆਂ ਜੋ ਉਹਨਾਂ ਨੇ ਇਹਨਾਂ ਨੂੰ ਸਿੱਧੀ ਚੇਤਾਵਨੀ ਦਿੱਤੀ ਆ ਵੀ ਤੁਸੀਂ ਐਸਾ ਕੁਝ ਨਾ ਕਰੋ ਵੀ ਜੋ ਵੀ ਆਪਣੇ ਜਿਵੇਂ ਆਪਾਂ ਕਹਿੰਦੇ ਨਾਨਕਸਰ ਨੂੰ ਲੈ ਕੇ ਗੁਰਦੁਆਰੇ ਦੇ ਵਿੱਚ ਜੋ ਵੀ ਕੰਮ ਹੋਇਆ ਵੀ ਨਾਨਕਸਰ ਦੇ ਜੋ ਨੰਦ ਸਿੰਘ ਦੇ ਬਾਬਾ ਦੀ ਘਰ ਦੀ ਬਦਨਾਮੀ ਇਹਦੇ 'ਚ, ਬਾਕੀ ਹੋਰ ਵੀ ਗੱਲਾਂ ਕਹੀਆਂ ਵੀ ਇਹ ਤੁਸੀਂ ਜੋ ਵੀ ਗੱਲ ਕੀਤੀ ਆ ਗਲਤ ਕੀਤੀ ਆ। ਪਰ ਜੋ ਕੁਝ ਹੈਗਾ ਜੀ, ਜਿਵੇਂ ਆਪਾਂ ਕਹਿੰਦੇ ਹੈਗੇ ਜੋ Amritpal Mehron ਵੀ ਇੱਕ ਗੁਰਸਿੱਖ ਆ, ਉਹ ਝੂਠ ਨਹੀਂ ਬੋਲ ਸਕਦੇ। ਚਲੋ ਜੋ ਗੱਲ ਹੋਈ ਆ ਆਪਾਂ ਦੋਨੇ ਧਿਰਾਂ ਨੂੰ ਕਹਿੰਦੇ ਆ, ਉਹ ਵੀ ਜਥੇਦਾਰ ਆ ਜੋ, ਚਲੋ ਆਪਣੇ ਉਹ ਵੀ ਖਾਲਸਾ ਜੀ, ਇਹ ਵੀ ਖਾਲਸਾ ਜੀ, ਦੋਨੇ ਪਾਸਿਓਂ ਦੋਨੇ ਧਿਰਾਂ ਨੂੰ ਇਹੀ ਕਹਿੰਦੇ ਆ ਵੀ ਦੇਖੋ ਜੀ ਆਪਸ ਸਮੇਂ ਵਿੱਚ ਨਾ ਲੜੋ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਬਹੁਤ ਹੰਗਾਮੇ ਹੋਈ ਜਾਂਦੇ ਆ, ਤਾਂ ਇੱਕ ਦੂਜੇ ਨੂੰ ਆਪਾਂ ਨੂੰ ਲੋੜ ਆ ਇਕਜੁੱਟ ਹੋਣ ਦੀ। ਪਹਿਲੀ ਨੰਬਰ ਤਾਂ ਆਪਾਂ ਇਹ ਗੱਲ ਕਰਾਂਗੇ ਜੋ ਕੁਝ ਹੋਇਆ ਬਹਿ ਕੇ ਇੱਥੇ ਜੋ ਮਹਿਰੋਂ ਨੂੰ ਇਹ ਕਹਿੰਦੇ ਸੀ ਆ, ਪਰਸੋਂ ਚੌਥੇ ਦੀਆਂ ਵੀਡੀਓ ਰੋਜ਼ ਇਹ ਵਾਇਰਲ ਹੁੰਦੀਆਂ। ਬਲਬੀਰ ਸਿੰਘ ਬਾਬਾ ਉਹਨਾਂ ਦੇ ਵੱਲੋਂ ਇੱਕ ਜਥੇਦਾਰ ਜੋ ਉਹਨਾਂ ਦੇ ਬਿਆਨ ਆਏ ਆ ਸਾਹਮਣੇ ਵੀ ਮਹਿਰੋਂ ਜੋ ਵੀ ਕੋਈ ਬੋਲੀ ਜਾਂਦਾ ਗਾ ਇਸ ਨਾਨਕਸਰ ਦੇ ਬਾਰੇ ਤਾਂ ਇਹ ਗਲਤ ਆ। ਆਪਾਂ ਵੀ ਮੰਨਦੇ ਆ ਜੋ ਨਾਨਕਸਰ ਇੱਕ ਵਿੱਚ ਗੁਰੂ ਨਾਨਕ ਦਾ ਨਾਮ ਆਉਂਦਾ ਵੀ ਜੋ ਗੁਰਦੁਆਰੇ ਦੇ ਵਿੱਚ ਜੋ ਵੀ ਕੁਝ ਹੋਇਆ ਪਰ ਉਹ ਗਲਤ ਹੋਇਆ, ਆਪਾਂ ਇਹ ਕਹਿਣਾ ਚਾਹੁੰਦੇ ਆ। ਤੇ ਜੇ ਹੁਣ ਗੱਲ ਕਰੀਏ Amritpal Mehron ਦੀ ਵੀ ਉਹ ਵੀ ਇੱਕ ਗੁਰਸਿੱਖ ਆ, ਉਹ ਝੂਠ ਨਹੀਂ ਕਦੇ ਵੀ ਬੋਲ ਸਕਦਾ ਕੋਈ ਵੀ, ਪਹਿਲਾਂ ਸਬੂਤਾਂ ਦੇ ਆਧਾਰ ਤੇ ਉਹ ਗੱਲ ਕਰਦੇ ਆ। ਹਾਲਾਂਕਿ ਤੁਸੀਂ ਵੀਡੀਓ ਦੇਖੀਆਂ ਹੋਣੀਆਂ, ਹਰ ਰੋਜ਼ ਵੀਡੀਓ ਬਹੁਤ ਵਾਇਰਲ ਹੋ ਰਹੀਆਂ Amritpal Mehron ਦੇ ਹੱਕ ਦੇ ਵਿੱਚ, ਮੈਂ 4-5 ਵੀਡੀਓ ਦੇਖ ਚੁੱਕਿਆ। ਤਾਂ ਅੱਜ ਆਪਾਂ ਦੁਬਾਰਾ ਤੁਹਾਡੇ ਤੱਕ ਜਿਵੇਂ ਹਰ ਰੋਜ਼ ਵੀਡੀਓ ਪਹੁੰਚਾਉਣੇ ਰਹਿੰਦੇ ਆਪਾਂ, ਪੰਜਾਬ ਦੇ ਮੁੱਦਿਆਂ ਤੇ ਚੈਨਲ ਆਪਣਾ, ਤੇ ਜੋ ਆਪਣੇ ਪੰਜਾਬ 'ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਖਬਰ ਪਹੁੰਚਾਉਣੇ ਆ, ਨਾ ਕੋਈ ਫੇਕ ਖਬਰ ਹੁੰਦੀ ਆ। ਕਿਉਂਕਿ ਮੈਂ ਖਬਰਾਂ ਦੇਖੀ ਨਾ ਰਾਤ ਦੀਆਂ ਮਹਿਰੋਂ ਦੀਆਂ ਖਬਰਾਂ ਜ਼ਿਆਦਾ ਆਈ ਜਾਂਦੀਆਂ, ਕਿਉਂਕਿ ਹਰ ਕੋਈ Amritpal Mehron ਦੇ ਹੱਕ ਵਿੱਚ ਬੋਲ ਰਿਹਾ ਵੀ ਉਹਨੂੰ ਚੇਤਾਵਨੀ ਦਿੱਤੀ ਗਈ ਆ ਸਿੰਘਾਂ ਦੁਆਰਾ, ਸਿੰਘਾਂ ਵੱਲੋਂ ਬਲਵੀਰ ਸਿੰਘ ਜੋ ਕਿ ਉਹਨਾਂ ਨੇ ਜਥੇਦਾਰ ਆ, ਉਹਨਾਂ ਨੇ ਇੱਕ ਪਰਸੋਂ ਚੌਥੇ ਦੀ ਵੀਡੀਓ ਦੇ ਵਿੱਚ ਇਹਨਾਂ ਨੂੰ ਚੇਤਾਵਨੀ ਦਿੱਤੀ ਵੀ ਜੋ ਵੀ ਕੁਝ ਬੋਲੇ ਆ ਤਾਂ ਵੀ ਇਹਨਾਂ ਵੱਲੋਂ ਗਲਤ ਆ ਤੇ ਵੀ ਅਸੀਂ ਇਹ ਕਰਾਂਗੇ ਉਹ ਕਰਾਂਗੇ, ਇਹਨੂੰ ਸੰਗਲ ਨਾਲ ਬੰਨ੍ਹ ਕੇ ਲੈ ਜਾਵਾਂਗੇ, ਘੜੀਸ ਕੇ ਲੈ ਜਾਵਾਂਗੇ। ਵੀ ਉਹ ਵੀ ਇੱਕ ਗੁਰਸਿੱਖ ਆ, ਇਹਨਾਂ ਦਾ ਪਹਿਲਾ ਨੰਬਰ ਤਾਂ ਇਹ ਸੋਚਣਾ ਚਾਹੀਦਾ ਵੀ ਇਹ ਗਲਤ ਆ।
ਗੁਰਸਿੱਖ ਨੂੰ ਐਂ ਕਹਿਣਾ ਵੀ ਅਸੀਂ ਸੰਗਲਾਂ ਨਾਲ ਬੰਨ੍ਹ ਕੇ ਲੈ ਜਾਵਾਂਗੇ ਤੇ ਘੜੀਸ ਕੇ ਲੈ ਜਾਵਾਂਗੇ, ਇਹ ਗਲਤ ਆ ਬਈ। ਇਹ ਤਾਂ ਸਿੱਧਾ ਸਾਫ਼ ਪਤਾ ਲੱਗਦਾ, ਇੰਨੀ ਇੰਨੀ ਉਮਰ ਦੇ ਹੋ ਕੇ ਯਾਰ ਫਿਰ ਵੀ ਨਹੀਂ ਪਤਾ ਲੱਗਦਾ। ਜੇ ਤਾਂ ਕੋਈ ਛੋਟਾ ਬੱਚਾ ਬੋਲਦਾ ਹੋਵੇ ਫਿਰ ਵੀ ਕਹਿ ਦਈਏ। Amritpal Mehron ਦੀ ਵੀ ਕੋਈ ਐਡੀ ਉਮਰ ਨਹੀਂ ਹੈਗੀ, ਉਹ ਵੀ ਇੱਕ ਜਵਾਕਾਂ 'ਚ ਹੀ ਆਇਆ, ਉਹਦੀ ਉਮਰ ਮੈਂ ਕਹਿਣਾ ਬਾਹਲਾ ਨਹੀਂ ਕਹਿੰਦਾ 25 26 27 ਸਾਲ ਦੀ ਹੈ। ਤੇ ਜੋ ਇਹ ਗੁਰਸਿੱਖ ਆ, ਘੱਟੋ ਘੱਟ ਇਹ 65 ਸਾਲ ਦੇ ਆ, ਇਹ ਉਮਰ ਨੂੰ ਲਿਹਾਜ਼ ਨਹੀਂ ਕਰਦੇ, ਪਰ ਦਿਮਾਗ ਜੋ ਕਿ ਗੱਲਾਂ ਆਪਾਂ ਕਰਦੇ ਆ ਸੋਚ ਕੇ, ਕਿਉਂਕਿ ਮੀਡੀਆ ਦਾ ਹੁਣ ਮੰਨ ਕੇ ਚਲੋ ਹਰ ਕੋਈ ਵੀਡੀਓ ਜਿਹੜੀ ਆਪਾਂ ਜਾਂਦੀ ਆਪਣੀ ਮੀਡੀਆ ਰਾਹੀਂ ਬਹੁਤ ਲੋਕਾਂ ਨੇ ਦੇਖਣੀ ਹੁੰਦੀ ਆ, ਉਹ 'ਚ ਮਾੜਾ ਜਿਹਾ ਸੋਚ ਸਮਝ ਕੇ ਬੋਲਿਆ ਕਰੋ ਜੀ, ਕਿਉਂਕਿ ਇਹ ਜੋ ਗੁਰਸਿੱਖ ਬੰਨੀਓ, ਜਥੇਦਾਰ ਬੰਨੀਓ ਇਹਨਾਂ ਨੂੰ ਚੇਤਾਵਨੀ ਦਿੱਤੀ ਗਈ ਆ ਵੀ ਅਸੀਂ Amritpal Mehron ਨੂੰ ਸੰਗਲਾਂ ਨਾਲ ਬੰਨ੍ਹ ਕੇ ਲੈ ਜਾਵਾਂਗੇ, ਘੜੀਸ ਕੇ ਲੈ ਜਾਵਾਂਗੇ। ਪਹਿਲਾ ਨੰਬਰ ਤਾਂ ਇਹ ਗੱਲ ਗਲਤ ਆ। ਜੋ ਗੱਲ ਇਹ ਹੈ, ਇਹ ਕਹਿ ਸਕਦੇ ਸੀ ਵੀ ਜੀ ਇਹ ਵੀਡੀਓ ਸਾਨੂੰ ਸਬੂਤ ਦਿਖਾਓ ਜੇ ਕੋਈ ਗੱਲਬਾਤ ਹੈਗੀ ਆ। ਜੇ ਨਾ ਸਬੂਤ ਹੁੰਦਾ ਤਾਂ ਫਿਰ ਤੁਸੀਂ ਕੋਈ ਉਹਨੂੰ ਸਜ਼ਾ ਲਾ ਆਂਦੇ। ਇਹਦਾ ਮਤਲਬ ਇਹ ਨਹੀਂ ਹੁੰਦਾਗਾ ਵੀ ਜਿਵੇਂ Amritpal Mehron ਦੇ ਹੱਕ 'ਚ ਬਹੁਤ ਵੀਡੀਓ ਦੇਖ ਚੁੱਕਿਆ ਮੈਂ, ਕਿਉਂਕਿ ਹਰ ਕੋਈ ਕਹਿੰਦਾ ਵੀ Amritpal Mehron ਝੂਠ ਨਹੀਂ ਬੋਲਦਾ, ਸਬੂਤ ਦੇ ਆਧਾਰ ਤੇ ਗੱਲ ਕੀਤੀ ਉਹਨਾਂ ਨੇ, ਨਾ ਕਿ ਉਹ ਆਪਦੇ ਕੋਲੋਂ ਕੋਈ ਗੱਲ ਨਹੀਂ ਬਣਾ ਰਿਹਾ। ਤੇ ਹੁਣ ਇੰਨੀ ਕੁ ਅਪੀਲ ਜ਼ਰੂਰ ਕਰਦੇ ਆਪਣੇ ਭਰਾਵਾਂ ਨੂੰ ਬਈ ਵੀਡੀਓ ਨੂੰ ਭਰਾ ਬਣ ਕੇ ਪਹਿਲਾਂ ਚੰਗੀ ਤਰ੍ਹਾਂ ਸੁਣਿਆ ਕਰੋ ਜੀ, ਤੇ ਫਿਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਆਪਣੀ ਹਰ ਕੋਈ ਵੀਡੀਓ ਕੋਈ ਆਮ ਵੀਡੀਓ ਨਹੀਂ ਹੁੰਦੀ, ਆਪਾਂ ਪੰਜਾਬ ਨੂੰ ਜਾਗਰਤ ਕਰਦੇ ਆ। ਹੁਣ ਅੱਜ ਦੀਆਂ ਵੀਡੀਓ ਜੋ ਕਿ ਜ਼ਿਆਦਾ ਹੀ ਵਾਇਰਲ ਹੋ ਰਹੀਆਂ ਸਾਰੇ ਸੋਸ਼ਲ ਮੀਡੀਆ ਦੇ ਉੱਪਰ, ਤੇ ਇਸ ਕਰਕੇ ਆਪਾਂ ਇਹ ਜੋ ਅੱਜ ਦੀ ਵੀਡੀਓ ਆਪਣੀ Amritpal Mehron ਦੇ ਹੱਕ ਦੇ ਵਿੱਚ ਆ ਜੀ, ਵੀ ਉਹਦੇ ਬੰਨਿਓ ਜਿਵੇਂ ਅੱਜ ਆਪਣੇ ਜਥੇਦਾਰ ਬੰਨਿਓ ਚੇਤਾਵਨੀ ਦਿੱਤੀ ਗਈ ਉਹਨਾਂ ਨੂੰ, ਤਾਂ ਆਪਾਂ ਇਹੀ ਅਪੀਲ ਕਰਦੇ ਆ ਵੀ ਆਪਸ ਦੇ ਵਿੱਚ ਕੋਈ ਵੀ ਸਿੰਘ ਆ ਜੋ ਆਪਸ ਦੇ ਵਿੱਚ ਨਾ ਲੜੋ, ਕਿਉਂਕਿ ਪੰਜਾਬ ਨੂੰ ਹਜੇ ਆਪਾਂ ਨੂੰ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਪੈਣੀ ਆ। ਪੰਜਾਬ ਦੇ ਵਿੱਚ ਹੋਰ ਬਹੁਤ ਕੰਮ ਆਗੇ ਜੋ ਕਰਨ ਵਾਲੇ ਪਏ ਆ, ਆਪਸ ਦੇ ਵਿੱਚ ਨਾ ਲੜੋ। ਸਰਕਾਰਾਂ ਨਾਲ ਵੀ ਹਜੇ ਆਪਾਂ ਨੂੰ ਭਿੜਨਾ ਪਊ, ਜੋ ਕਿ ਅੱਤਿਆਚਾਰ ਹੋਈ ਜਾਂਦਾ ਆਪਣੇ ਪੰਜਾਬੀਆਂ ਭਰਾਵਾਂ ਤੇ, ਹਜੇ ਪਤਾ ਨਹੀਂ ਕਿੰਨਾ ਕੁ ਕੁਝ ਹੋਊਗਾ ਪੰਜਾਬ ਵਿੱਚ। ਜੇ ਆਪਸ ਸਮੇਂ ਵਿੱਚ ਲੜਨ ਲੱਗ ਗਏ ਤਾਂ ਬਹੁਤ ਗਲਤ ਹੋ ਜਾਣਾ। ਇਸ ਕਰਕੇ ਆਪਣੀ ਬਈ ਅਪੀਲ ਆ ਉਹਨਾਂ ਨੂੰ, ਜੋ ਕਿ ਬਲਬੀਰ ਸਿੰਘ ਬਾਬਾ ਨੂੰ ਵੀ, ਸਾਰਿਆਂ ਨੂੰ ਵੀ ਆਪਸ ਦੇ ਵਿੱਚ ਨਾ ਲੜੋ। Amritpal Mehron ਨੂੰ ਕੁਝ ਨਾ ਕਹਿ ਦਿੱਤਾ ਜਾਵੇ ਜੀ, ਕਿਉਂਕਿ ਉਹ ਵੀ ਇੱਕ ਗੁਰਸਿੱਖ ਆ, ਉਹਨੂੰ ਕੁਝ ਨਾ ਕਹੋ। ਹਾਂ, ਜੋ ਗੱਲ ਹੋਈ ਆ ਤਾਂ ਤੁਸੀਂ ਉਹ ਗੱਲ ਦੀ ਜੇ ਕੋਈ ਤੁਸੀਂ ਸਬੂਤ ਮੰਗੋ, ਜੇ ਕੋਈ ਗੱਲ ਕਹਿੰਦੇ ਹੋ ਤੁਸੀਂ ਗਲਤ ਹੋਈ ਆ, ਸਬੂਤ ਮੰਗ ਸਕਦੇ ਹੋ ਤੁਸੀਂ। ਇਸ ਕਰਕੇ ਕਹਿਣਾ ਚਾਹੁੰਦੇ ਆ ਜੀ ਵੀ ਜਿੱਥੋਂ ਤੱਕ ਬਈ ਵੀਡੀਓ ਜਾਂਦੀ ਹੈ, ਭਰਾ ਬਣ ਕੇ ਪਹਿਲਾ ਨੰਬਰ ਤਾਂ ਸ਼ੇਅਰ ਕਰਿਆ ਕਰੋ, ਦੇਖਿਆ ਕਰੋ ਵੀਡੀਓ ਦੇ ਵਿੱਚ ਕੀ ਕਹਿ ਰਹੇ ਆ। ਖਾਸ ਕਰਕੇ ਆਪਣੀ ਬਈ ਅੰਮ੍ਰਿਤਪਾਲ ਜੋ ਕਿ ਗੁਰਸਿੱਖ ਆ, ਉਹਦੇ ਹੱਕ ਦੇ ਵਿੱਚ ਵੀਡੀਓ ਆ ਇਹ, ਹਰ ਰੋਜ਼ ਚੇਤਾਵਨੀ ਹੋਈ ਜਾਂਦੀ ਹੈਗੀ। ਤਾਂ ਉਹਨਾਂ ਨੂੰ ਵੀ ਆਪਾਂ ਫਿਰ ਤੋਂ ਅਪੀਲ ਕਰਾਂਗੇ ਜੋ ਬਲਬੀਰ ਸਿੰਘ ਬਾਬਾ ਗੇ, ਜਿੱਥੋਂ ਤੱਕ ਵੀ ਵੀਡੀਓ ਜਾਂਦੀ ਹੈ, ਜੋ ਕਿ ਨਾਨਕਸਰ ਦੇ ਲੱਖਾ ਸਿੰਘ ਬਾਬਾ ਦੇ ਹੱਕ ਦੇ ਵਿੱਚ ਉਹਨਾਂ ਨੇ ਇੱਕ ਚੇਤਾਵਨੀ ਦਿੱਤੀ ਆ ਮਹਿਰੋਂ ਨੂੰ, ਵੀ Amritpal Mehron ਨੂੰ ਅਸੀਂ ਸੰਗਲਾਂ ਨਾਲ ਘੜੀਸ ਕੇ ਲੈ ਜਾਵਾਂਗੇ। ਉਹ ਗੱਲ ਇਹਨਾਂ ਨੇ ਬਹੁਤ ਗਲਤ ਕੀਤੀ ਆ। ਇਹਨਾਂ ਨੂੰ ਇਹ ਨਹੀਂ ਪਤਾ ਵੀ ਮੀਡੀਆ ਦੇ ਵਿੱਚ ਸਾਰੀ ਚਾਰ ਚੁਫੇਰੇ ਦੁਨੀਆ ਦੇ ਉੱਤੇ ਵੀਡੀਓ ਘੁੰਮ ਜਾਣੀ ਆ। ਤੇ ਚਲੋ ਜੀ, ਅੱਜ ਦੀ ਵੀਡੀਓ ਜੋ ਆਪਣੀ ਆ ਬਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆ। ਭਰਾ ਬਣ ਕੇ ਵੀਡੀਓ ਨੂੰ ਚੰਗੀ ਤਰ੍ਹਾਂ ਸੁਣਿਆ ਕਰੋ, ਕਿਉਂਕਿ ਅੰਮ੍ਰਿਤਪਾਲ ਦੇ ਹੱਕ ਵਿੱਚ ਬਹੁਤ ਵੀਡੀਓ ਆ ਰਹੀਆਂ ਹੋਰ ਵੀ, ਤਾਂ ਇਸ ਕਰਕੇ ਆਪਾਂ ਵੀ ਸੋਚਿਆ ਵੀ ਹਰ ਰੋਜ਼ ਆਪਾਂ ਤੁਹਾਡੇ ਤੇ ਖਬਰ ਪਹੁੰਚਾਉਣੇ ਆ ਤੇ ਆਪਣੀਆਂ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ ਜੀ, ਜੋ ਆਪਣੇ ਪੰਜਾਬ 'ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਖਬਰ ਲੈ ਕੇ ਆਉਣੇ ਆ। ਤੇ ਹੁਣ ਜਿੱਥੋਂ ਤੱਕ ਬਈ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ ਜੀ। ਧੰਨਵਾਦ।